ਲਓ ਜੀ, ਸਾਡੀ ਵੀਡੀਓ ਵੇਖ ਰਹੇ ਸਾਰੇ ਸੱਜਣਾਂ ਨੂੰ ਆਪਣੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਵੀ ਸੱਜਣੋ, ਜਦੋਂ ਵੀ ਕੋਈ ਨਵਾਂ ਘੋੜ ਪ੍ਰੇਮੀ ਘੋੜਾ ਪਰਿਵਾਰ ਨਾਲ ਜੁੜਦਾ ਤੇ ਬੜੀ ਖੁਸ਼ੀ ਮਿਲਦੀ ਆ। ਤੇ ਆਪਣੇ ਬਾਈ ਹੁਣੀ ਮਾਰਵਾੜੀ ਜਾਨਵਰ ਲੈ ਕੇ ਆਏ ਨੇ ਨਵੇਂ, ਨਵਾਂ ਸ਼ੌਂਕ ਇਹਨਾਂ ਨੂੰ। ਇਹਨਾਂ ਤੋਂ ਸਾਰੀ ਗੱਲਬਾਤ ਪਤਾ ਕਰਦੇ ਆਂ ਵੀ ਕਿੱਥੋਂ ਇਹਨਾਂ ਨੂੰ ਸ਼ੌਂਕ ਲੱਗਾ ਤੇ ਕਿਵੇਂ ਕਿਵੇਂ ਇਹਨਾਂ ਦਾ ਸਬੱਬ ਬਣਿਆ। ਤੇ ਬਾਈ ਹੁਣਾਂ ਤੁਹਾਡੀ ਕਰਵਾਉਂਦੇ ਆ ਪੂਰੀ ਗੱਲਬਾਤ। ਵੀਡੀਓ ਦੇ ਲਾਸਟ ਤੱਕ ਬਣੇ ਰਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਹਰ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਤੇ ਵੀਰ ਨਾਲ ਕਰਦੇ ਆ ਗੱਲਬਾਤ। ਵੀਰ ਜੀ, ਸਭ ਤੋਂ ਪਹਿਲਾਂ ਤੇ ਜੋ ਸਾਡੀ ਵੀਡੀਓ ਵੇਖ ਰਹੇ ਨੇ ਉਹਨਾਂ ਸਰੋਤਿਆਂ ਵੱਲੋਂ ਤੇ ਸਾਡੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਤੇ ਵੀਰ ਜੀ, ਆਪਾਂ ਸਭ ਤੋਂ ਪਹਿਲਾਂ ਤੇ ਆਪਣੇ ਸਾਰੇ ਭਰਾਵਾਂ ਨੂੰ ਆਪਣੀ ਲੋਕੇਸ਼ਨ ਦੱਸੀ, ਆਪਣਾ ਪਿੰਡ ਕਿੱਥੇ ਆ ਤੇ ਕਿੱਦਾਂ ਸਥਿਤ ਹੈ?
ਆਪਣਾ ਜ਼ਿਲ੍ਹਾ ਗੁਰਦਾਸਪੁਰ ਆ ਭਾਜੀ।
ਹਾਂਜੀ।
ਕਲਾਨੌਰ ਸ਼ਹਿਰ ਦੇ ਨਾਲ ਆਪਣਾ ਪਿੰਡ ਦਿਓਲ ਆ ਜੀ।
ਠੀਕ ਹੈ ਜੀ।
ਹਾਂਜੀ ਭਾਜੀ।
ਤੇ ਭਾਜੀ ਵੇਖੋ, ਘੋੜੀ ਜਦੋਂ ਆਪਾਂ ਲੈਣ ਜਾਂਦੇ ਆ, ਇੱਕ ਤੇ ਜਦੋਂ ਆਪਾਂ ਪਸ਼ੂ ਖਰੀਦਣ ਜਾਂਦੇ ਆ, ਉਦੋਂ ਤੇ ਸਾਨੂੰ ਆਸ ਹੁੰਦੀ ਆ ਕਿ ਸਵੇਰੇ ਪੱਠੇ ਪਾ ਕੇ ਸ਼ਾਮਾਂ ਨੂੰ ਦੁੱਧ ਚੋਲਾਂਗੇ ਤੇ ਕੁਝ ਨਾ ਕੁਝ ਸਾਨੂੰ ਮਿਲ ਜੂ, ਸਾਡੇ ਜੇਬ 'ਚ ਕੁਝ ਪੈ ਜਾਏਗਾ। ਜਦੋਂ ਆਪਾਂ ਘੋੜੀ ਜਾਂ ਘੋੜਾ ਖਰੀਦਣ ਜਾਂਦੇ ਆ, ਬੰਦਾ ਕਿਸੇ ਲਾਲਚ ਨੂੰ ਨਹੀਂ ਜਾਂਦਾ।
ਬਿਲਕੁਲ ਜੀ।
ਤੇ ਜਦੋਂ ਆਪਾਂ ਘੋੜਾ ਘੋੜੀ ਖਰੀਦਦੇ ਆ, ਬੜਿਆਂ ਮਿਹਣੇ ਤਾਨੇ ਵੀ ਸੁਣਨੇ ਪੈਂਦੇ ਨੇ ਤੇ ਬੜਾ ਬੜਾ ਵੱਡਾ ਦਿਲ ਕਰਕੇ ਆਪਾਂ ਇਹ ਜਾਨਵਰ ਲੈਨੇ ਆ।
ਬਿਲਕੁਲ ਭਾਜੀ। ਹਾਂਜੀ।
ਤੁਹਾਡਾ ਇਹ ਜਾਨਵਰ ਲੈਣ ਦਾ ਕਿੱਦਾਂ ਸਬੱਬ ਬਣਿਆ ਤੇ ਕਿੱਥੋਂ ਤੁਹਾਨੂੰ ਸ਼ੌਂਕ ਲੱਗਾ, ਸਾਰੀ ਗੱਲਬਾਤ ਜਿਹੜੀ ਉਹ ਦੱਸੋ ਸਾਨੂੰ।
ਪਹਿਲੀ ਗੱਲ ਤੇ ਭਾਜੀ ਘੋੜੇ ਪੈਸੇ ਨਾਲ ਨਹੀਂ ਖਰੀਦੇ ਜਾਂਦੇ।
ਹਾਂਜੀ।
ਇਹ ਦਸਵੇਂ ਮਹਾਰਾਜ ਪਾਤਸ਼ਾਹ ਦੀ ਦੇਣ ਆ।
ਹਾਂਜੀ।
ਇਹ ਉਹਦੇ ਘਰ ਹੀ ਜਾਂਦੇ ਨੇ ਜਿਨ੍ਹਾਂ ਘਰ ਇਹਨਾਂ ਦਾ ਦਾਣੇ ਪਾਣੀ ਲਿਖਿਆ ਵਾ, ਜਾਂ ਕਿਸਮਤ ਵਾਲੇ ਬੜੇ ਹੋਣਗੇ ਰੱਬ ਨੂੰ ਨਾਂ ਜਪਣ ਵਾਲੇ, ਫਿਰ ਕਿਤੇ ਉਹਨਾਂ ਦੇ ਘਰ ਘੋੜੇ ਚਰਨ ਪਾਉਂਦੇ ਨੇ, ਨਹੀਂ ਤੇ ਕਰੋੜਾਂਪਤੀ ਬੰਦਾ ਨਹੀਂ ਘੋੜਾ ਸਾਂਭ ਸਕਦਾ।
ਹਾਂਜੀ। ਹਾਂਜੀ, ਬਿਲਕੁਲ।
ਸਾਂਭ ਕੇ ਵਿਖਾ ਦੇ ਜਾਂ ਕੋਈ ਹੋਏ ਤੇ ਲੱਗ ਜਾ ਕਿਤੇ। ਇਸ ਤਰ੍ਹਾਂ ਦਾ ਮਤਲਬ ਕਹਿਣ ਦੀ ਗੱਲ ਆ ਵੀ ਕੋਈ ਸ਼ੌਂਕ ਵੱਖਰੇ ਹੁੰਦੇ ਕਈਆਂ ਦੇ, ਸਾਡੇ ਹੁਣ ਵੱਖਰੇ ਸ਼ੌਂਕ ਨੇ।
ਠੀਕ। ਹਾਂ।
ਸਾਨੂੰ ਹਰ ਇੱਕ ਚੀਜ਼ ਦਾ ਸ਼ੌਂਕ ਆ, ਆਪਾਂ ਜਾਨਵਰਾਂ ਨਾਲ ਬਹੁਤ ਪਿਆਰ ਕਰੀਦਾ ਹਨਾ। ਤੇ ਦੂਜੀ ਗੱਲ ਆ ਗਈ ਤੁਹਾਡੀ ਵੀ ਜਾਂ ਇਹ ਪੈਸੇ ਦਾ ਕੀ ਹਿਸਾਬ ਕਿਤਾਬ ਹੈ ਨਾ। ਹੁਣ ਮੈਂ ਪਿੰਡੋਂ ਘੋੜੀ ਲੈ ਕੇ ਆਉਣਾ, ਮੈਨੂੰ ਕਈਆਂ ਜਾਣਾ ਰਾਹ 'ਚ ਮਖੌਲ ਕੀਤੇ, ਉਹ ਇਹਨੂੰ ਕਿੱਥੇ ਲੈ ਚਲਾ, ਇਹਨੂੰ ਬਰਾਤਾਂ ਤੇ ਲਾ ਦੇ, ਓਏ ਉਹ ਕਰਦੇ, ਓਏ ਜੇ ਕਰਦੇ। ਪਰ ਹੁਣ ਗੱਲਾਂ ਵੀ ਲੋਕਾਂ ਦੀਆਂ ਸੁਣਨੀਆਂ ਪੈਂਦੀਆਂ, ਗੱਲਾਂ ਤੇ ਤਾਂ ਨਾਲੇ ਸੁਣੀਏ ਨਾ ਵੀ ਜੇ ਅਸੀਂ ਕਿਸੇ ਕੋਲ ਲੈ ਕੇ ਕੁਝ ਦਿੱਤਾ ਹੋਏ ਤੇ।
ਹਾਂਜੀ, ਬਿਲਕੁਲ।
ਫੇਰ ਅੱਗੋਂ ਉਹਨੂੰ ਮੈਂ ਮੂੰਹ ਤੋੜ ਜਵਾਬ ਦਿੱਤਾ ਵੀ ਕੋਈ ਨਹੀਂ, ਜਿੱਦਣ ਇਹਨਾਂ ਦੀ ਵੀ ਗੱਲ ਆਈ ਤੇ ਇਹ ਵੀ ਕਰਾਂਗੇ ਕੰਮ, ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਘੋੜੀਆਂ ਇਸੇ ਕੰਮਾਂ ਨੂੰ ਹੁੰਦੀਆਂ ਨੇ।
ਹਾਂ।
ਤੇ ਬਾਕੀ ਦੂਜੀ ਗੱਲ ਵੀ ਜੇ ਤੇ ਬੰਦੇ ਨੇ ਘੋੜਾ ਲੈਣਾ ਫਿਰ ਤੇ ਦਿਲ ਨਾਲ ਖਰੀਦਿਆ ਜਾਂਦਾ, ਪੈਸੇ ਨਾਲ ਨਹੀਂ ਭਾਜੀ।
ਦਿਲ ਨਾਲ ਖਰੀਦਿਆ ਜਾਂਦਾ, ਕਿਉਂਕਿ ਆਪਾਂ ਪਹਿਲੇ ਦਿਨ ਹੀ ਲਾਲਚ ਕਰਕੇ ਨਹੀਂ ਚੱਲ ਸਕਦੇ।
ਹਾਂਜੀ।
ਇਹ ਚਲੋ ਕਮਾਈ ਵੀ ਬਹੁਤ ਦਿੰਦੀਆਂ ਨੇ ਘੋੜੀਆਂ, ਤਾਰ ਵੀ ਦਿੰਦੀਆਂ ਬੰਦੇ ਨੂੰ, ਪਰ ਉਹ ਬੰਦੇ ਦੀ ਕਿਸਮਤ ਆ।
ਬਿਲਕੁਲ ਜੀ। ਹਾਂਜੀ ਹਾਂਜੀ। ਬਿਲਕੁਲ ਭਾਜੀ, ਬਿਲਕੁਲ ਜੀ।
ਜੇ ਆਪਾਂ ਪਹਿਲੇ ਦਿਨ ਤੋਂ ਕਹੀਏ ਵੀ ਆਪਾਂ ਘੋੜੀ ਲੈ ਆਵਾਂਗੇ, ਚਾਰ ਲੱਖ ਦਾ ਬੱਚਾ ਵੇਚ ਦਾਂਗੇ, ਪੰਜ ਲੱਖ ਦਾ ਵੇਚ ਦਾਂਗੇ, ਉਹ ਆਸ ਅਸੀਂ ਨਹੀਂ ਰੱਖ ਸਕਦੇ।
ਬਿਲਕੁਲ ਭਾਜੀ।
ਇਹ ਆਪਾਂ ਦਿਲ ਨਾਲ ਹੀ ਲਿਆ ਸਕਦੇ ਆ। ਤੇ ਮਤਲਬ ਤੁਹਾਨੂੰ ਘਰ ਤੋਂ ਕਿੱਦਾਂ ਰਿਸਪੌਂਸ ਆ, ਘਰ ਦੇ ਕੀ ਕਹਿੰਦੇ ਨੇ ਇਹ ਗੱਲ?
ਹਾਂਜੀ। ਘਰ ਦੇ ਸਾਡੇ ਭਾਜੀ ਪੂਰੇ ਖੁਸ਼ ਨੇ ਉਦੋਂ ਦੇ ਜਦੋਂ ਦੇ ਪਹਿਲਾਂ ਆਪਾਂ ਘੋੜਾ ਲਿਆਂਦਾ ਸੀ।
ਹਾਂਜੀ।
ਬਾਅਦ ਵਿੱਚ ਮੇਰੇ ਸੱਜਣ ਹੀ ਆ ਪਨਿਆੜ ਤੋਂ ਗੁਰਵਿੰਦਰ ਭਾਜੀ ਦੇ ਫੌਜੀ ਭਾਜੀ ਹੋਣੀ, ਉਹਨਾਂ ਦੇ ਕੋਲ ਛੇ ਸੱਤ ਘੋੜੀਆਂ ਸੀ।
ਹਾਂਜੀ। ਹਾਂਜੀ।
ਤੇ ਮੈਨੂੰ ਕਹਿੰਦੇ ਵੀ ਜੇ ਤੇਰਾ ਦਿਲ ਬਣਦਾ ਤੇ ਵੇਖ ਲੈ, ਮਾਰ ਲਾ ਮੋਰਚਾ। ਤੇ ਚਲੋ ਮੇਰਾ ਸੌਦਾ ਹੋ ਵੀ ਗਿਆ ਉਹਨਾਂ ਦਾ, ਪੈਸੇ ਦੇ ਵੀ ਦਿੱਤੇ, ਚਲੋ ਘਰਦਿਆਂ ਨੇ ਤਾਂ ਕੋਈ ਗੱਲ ਨਹੀਂ ਕੀਤੀ। ਮੇਰਾ ਸੌਦਾ ਉਹ ਭਾਜੀ ਹੁਣਾਂ ਨਾਲ ਹੋ ਗਿਆ। ਸਗੋਂ ਮੈਨੂੰ ਅੱਧੇ ਘੰਟੇ ਬਾਅਦ ਜਦੋਂ ਮੈਂ ਸਾਈ ਪਾਤੀ, ਅੱਧੇ ਘੰਟੇ ਬਾਅਦ ਭਾਈ ਦਾ ਫੇਰ ਫੋਨ ਆਇਆ ਵੀ ਵੀਹ ਪੱਚੀ ਹਜ਼ਾਰ ਰੁਪਏ ਵੱਧ ਲੈ ਲਾ ਤੇ ਘੋੜੀ ਮਤਲਬ ਕਰਦੇ ਸੇਲ 'ਚ ਦੇਣੀ ਤੇ ਵਾਧਾ ਤੈਨੂੰ ਦੇ ਦਿੰਦੇ ਆ। ਤੇ ਮੈਂ ਉਹਨਾਂ ਨੂੰ ਕਿਹਾ ਵੀ ਨਹੀਂ ਭਾਜੀ, ਮੈਂ ਸ਼ੌਂਕ ਨੂੰ ਨਹੀਂ ਲਈ, ਸ਼ੌਂਕ ਨੂੰ ਲਈ ਆ, ਵੈਸੇ ਨਹੀਂ ਕਿ ਲਈ ਆ ਕਿ ਜਿਸ ਤਰ੍ਹਾਂ ਤੁਸੀਂ ਸਮਝਣ ਡੇ ਜੇ, ਵਪਾਰ ਵਾਸਤੇ ਨਹੀਂ ਲਈ ਆਪਾਂ, ਤੇ ਮੈਂ ਸ਼ੌਂਕ ਨਾਲ ਰੱਖਣੀ, ਇਸ ਕਰਕੇ ਲੈ ਲਈ ਫਿਰ।
ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਤੇ ਜਿਹੜਾ ਆਪਣਾ ਘੋੜੇ ਦਾ ਆਪਾਂ ਸ਼ਾਟ ਲਾਵਾਂਗੇ ਨਾਲ, ਤੇ ਜਿਹੜਾ ਉਹ ਘੋੜਾ ਲਿਆ ਉਹ ਕਿੱਥੋਂ ਲਿਆ ਆਪਾਂ?
ਹਾਂਜੀ। ਉਹ ਭਾਜੀ ਆਪਣੇ ਸੱਜਣ ਨੇ, ਮਤਲਬ ਨਾਨਕੇ ਸਾਡੇ ਨੇ, ਡੈਡੀ ਦੇ ਨਾਨਕੇ ਨੇ ਸਾਡੇ ਦੇ, ਤੇ ਉਹਨਾਂ ਦੇ ਗਾਂਹ ਸੱਜਣ ਸੀ। ਚਲੋ ਉਹ ਵੀ ਆਪਣੇ ਸੱਜਣ ਬਣ ਗਏ ਹੌਲੀ ਹੌਲੀ।
ਹਾਂਜੀ।
ਉਹ ਵੀ ਨਿਹੰਗ ਸਿੰਘ ਜਥੇਬੰਦੀਆਂ ਨਾਲ ਸੰਬੰਧ ਰੱਖਦੇ ਸੀ। ਉਹਨਾਂ ਨੂੰ ਵੀ ਚਲੋ ਸ਼ੌਂਕ ਹੀ ਘੋੜਿਆਂ ਦਾ, ਤੁਹਾਨੂੰ ਪਤਾ ਨਿਹੰਗ ਸਿੰਘਾਂ ਨੂੰ ਤਾਂ ਹੁੰਦਾ ਹੀ ਸ਼ੌਂਕ ਸ਼ੁਰੂ ਤੋਂ ਘੋੜਿਆਂ ਦਾ।
ਹਾਂਜੀ।
ਉਹਨਾਂ ਦੇ ਕੋਲ ਭਾਜੀ ਤਿੰਨ ਚਾਰ ਘੋੜੇ ਬੱਝੇ ਸੀ ਚੰਗੇ ਚੰਗੇ। ਉਹਨਾਂ ਦੇ ਵਿੱਚੋਂ ਫਿਰ ਇੱਕ ਘੋੜਾ ਇਹ ਛੋਟਾ ਭਰਾ ਜੋਰਾਵਰ ਸਿੰਘ, ਇਹਨੇ ਫਿਰ ਵੇਖਿਆ ਘੋੜਾ।
ਹਾਂਜੀ।
ਚਲੋ ਮੈਂ ਤਾਂ ਵੇਖਿਆ ਨਹੀਂ ਪਹਿਲਾਂ, ਤੇ ਮੈਂ ਥੋੜ੍ਹਾ ਗਰੇਜ਼ ਕਰਦਾ ਹਾਂ ਵੀ ਘੋੜਾ ਯਾਰ ਸਾਂਭ ਕੇ ਕੀ ਕਰਾਂਗੇ, ਘੋੜਾ ਲਿਆ ਕੇ ਕੀ ਕਰਾਂਗੇ, ਸਾਂਭਣਾ ਔਖਾ ਘੋੜਾ ਤੁਹਾਨੂੰ ਪਤਾ।
ਹਾਂਜੀ। ਸਾਂਭਣਾ ਔਖਾ, ਨਵੇਂ ਬੰਦੇ ਵਾਸਤੇ ਤੇ ਬਹੁਤ ਔਖਾ।
ਬਿਲਕੁਲ ਭਾਜੀ, ਉਹ ਚੱਕਰ ਨੂੰ ਫਿਰ ਮੈਂ ਤੇ ਇਹਨੇ ਮੈਨੂੰ ਦੱਸਿਆ ਵੀ ਨਹੀਂ, ਸੌਦਾ ਕਰ ਆਇਆ ਵੀ ਹਾਂ ਵੀ ਘੋੜਾ ਲੈਣਾ ਵਾ। ਤੇ ਫਿਰ ਚੱਲ ਗਏ ਆਪਾਂ ਘੋੜਾ ਲੈਣ। ਚਲੋ ਇਹਨੇ ਸੌਦਾ ਸੌਦਾ ਕਰ ਲਿਆ, ਜੋ ਗੱਲਬਾਤ ਹੋਈ ਇਹਨਾਂ ਦੀ ਆਪਸ ਦੇ ਵਿੱਚ ਹੋਈ, ਮੇਰੇ ਨਾਲ ਇਹਨਾਂ ਨੇ ਗੱਲ ਨਹੀਂ ਕੀਤੀ। ਮੈਨੂੰ ਪਤਾ ਦੱਸਿਆ ਹੀ ਇਹਨੇ ਉਦੋਂ ਵੀ ਜਦੋਂ ਘੋੜਾ ਲੈ ਲਿਆ, ਇਹਨੂੰ ਪਤਾ ਸੀ ਵੀ ਮੈਂ ਡੱਕ ਦੇਣਾ ਘੋੜੇ ਨੂੰ ਵੀ ਘੋੜਾ ਰਹਿਣ ਦੇ, ਘੋੜੀ ਲੈਂਦੇ ਆ ਨਾ।
ਹੂੰ।
ਤੇ ਚਲੋ ਇਹਨੇ ਰੀਝ ਹੀ ਇਹਨੂੰ ਵੀ ਛੋਟੇ ਭਰਾ ਨੂੰ, ਤੇ ਮੈਂ ਵੀ ਨਹੀਂ ਫਿਰ ਡੱਕਿਆ। ਮੈਂ ਕਿਹਾ ਜੇ ਲੈ ਲਿਆ ਤਾਂ ਕੋਈ ਗੱਲ ਨਹੀਂ, ਫਿਰ ਵੇਖੀ ਜਾਊਗੀ, ਹੁਣ ਸਾਹਨਾਂ ਨਾਲ ਸਾਹ ਨਹੀਂ ਘੁਲਦੇ ਨੇ।
ਬਿਲਕੁਲ।
ਤੇ ਉਦੋਂ ਦਾ ਫਿਰ ਉੱਥੋਂ ਲੈ ਆਂਦਾ, ਉਹ ਮੁੰਡੇ ਅੰਮ੍ਰਿਤਪਾਲ ਹੋਣੀ ਨੇ, ਪਾਤੜ ਪੱਤੜ ਕਲਾਂ ਪਿੰਡ ਆ ਜਲੰਧਰ ਦੇ ਕੋਲ, ਉੱਥੋਂ ਲੈ ਕੇ ਆਏ ਸੀ।
ਅੱਛਾ।
ਹਾਂਜੀ।
ਅੱਛਾ ਜੀ। ਤੇ ਭਾਜੀ ਇਹ ਘੋੜਾ ਲਿਆਉਣ ਤੋਂ ਪਹਿਲਾਂ ਜ਼ਿੰਦਗੀ 'ਚ ਪਹਿਲਾਂ ਵੀ ਕਦੀ ਰਾਈਡਿੰਗ ਕੀਤੀ ਜਾਂ ਚਸਕਾ ਕਿੱਦਾਂ ਇਹ ਸਬੱਬ ਬਣਿਆ?
ਰਾਈਡਿੰਗ ਭਾਈ ਤੁਹਾਨੂੰ ਮੈਂ ਦੱਸਿਆ ਵੀ ਗੁਰਵਿੰਦਰ ਆਪਣਾ, ਚਲੋ ਮੈਂ ਉਹਨੂੰ ਉਸਤਾਦ ਹੀ ਕਹਿੰਦਾ ਜ਼ਿਆਦਾਤਰ ਵੈਸੇ, ਵੀ ਉਹਨੇ ਮੈਨੂੰ ਬਹੁਤ ਗੱਲਾਂ ਚੰਗੀਆਂ ਚੰਗੀਆਂ ਸਿਖਾਈਆਂ ਨੇ।
ਹਾਂਜੀ।
ਮੈਂ ਉਹਦੇ ਕੋਲ ਜਾਣਾ, ਮਹੀਨਾ ਮਹੀਨਾ ਰਹਿਣਾ। ਉਹਨੇ ਮੈਨੂੰ ਬਾਅਦ ਵਿੱਚ ਹੌਲੀ ਹੌਲੀ ਰਾਈਡਿੰਗ ਦੇ ਵਿੱਚ ਵਾੜਨਾ ਸ਼ੁਰੂ ਕਰਤਾ ਵੀ ਚਲੋ ਯਾਰੀ ਦੋਸਤੀ ਸੀ ਇੱਕ ਤੇ ਦੋ ਹਜ਼ਾਰ ਬਾਰਾਂ ਬੂਰਾਂ ਦੀ ਗੱਲ, ਉਦੋਂ ਯਾਰੀ ਦੋਸਤੀ ਪੈ ਗਈ, ਹੌਲੀ ਹੌਲੀ ਯਾਰੀ ਦੋਸਤੀ ਪੈ ਗਈ। ਉਹਨੇ ਬਾਅਦ ਵਿੱਚ ਮੈਨੂੰ ਫਿਰ ਘੋੜੀ ਤੇ ਇੱਕ ਵਾਰੀ ਪਹਿਲੀ ਵਾਰੀ ਜਦੋਂ ਮੈਂ ਜ਼ਿੰਦਗੀ 'ਚ ਬੈਠਾ, ਮੈਂ ਕਦੀ ਚੜ੍ਹਿਆ ਨਹੀਂ ਘੋੜੀ ਤੇ। ਦੋ ਹਜ਼ਾਰ ਬਾਰਾਂ 'ਚ ਮੈਂ ਪਹਿਲੀ ਵਾਰੀ ਬੈਠਾ ਘੋੜੀ ਤੇ। ਉਹਨੇ ਘੋੜੀ ਤੇ ਬਿਠਾ ਕੇ ਤੇ ਮਗਰੋਂ ਛੇੜਤਾ ਘੋੜੀ ਨੂੰ ਡੰਡੇ ਨਾਲ।
ਅੱਛਾ।
ਘੋੜੀ ਭੱਜ ਪਈ ਆਪਣੀ ਸਪੀਡ 'ਚ, ਮੈਂ ਅਣਜਾਣ ਬੰਦਾ, ਮੈਨੂੰ ਨਾ ਪਤਾ ਵੀ ਕਿੱਥੋਂ ਸਾਂਭਣੀ। ਉਹ ਜਦੋਂ ਗਈ ਕਿੱਲਾ ਘਟਵਾ ਘੁੰਮ ਕੇ ਇੱਕਦਮ ਬਰਸਨ ਥਾਣੀ ਵੜੀ, ਮੈਂ ਤੇ ਉੱਤੇ ਡਿੱਗ ਗਿਆ। ਮੈਂ ਉਦੋਂ ਡਰ ਗਿਆ, ਮੈਂ ਮੈਂ ਤੇ ਨਹੀਂ ਪੈਂਦਾ ਗਾਂਹ ਘੋੜੀ ਤੇ। ਬਾਅਦ ਵਿੱਚ ਫਿਰ ਹੌਲੀ ਹੌਲੀ ਜਦੋਂ ਝਾਕਾ ਖੁੱਲ ਗਿਆ, ਫਿਰ ਡਰ ਦੂਰ ਹੋ ਗਿਆ ਹੌਲੀ ਹੌਲੀ। ਬਾਅਦ ਵਿੱਚ ਫਿਰ ਰਾਈਡਿੰਗ ਕਰਦਿਆਂ ਕਰਦੇ ਸ਼ੌਂਕ ਪੈ ਗਿਆ। ਉੱਧਰ ਸਾਡੇ ਮਾਮੇ ਹੋਣਾਂ ਨੇ ਰੱਖੇ ਸੀ ਘੋੜੇ ਇੱਥੇ ਸ਼੍ਰੀ ਹਰਗੋਬਿੰਦਪੁਰ, ਉਹਨਾਂ ਕੋਲ ਜਾਣ ਡਿਆ ਪਏ, ਉਹਨਾਂ ਦੇ ਘੋੜਿਆਂ ਤੇ ਚੜ੍ਹਨ ਡਿਆ ਪਏ। ਫਿਰ ਹੌਲੀ ਹੌਲੀ ਝਾਕਾ ਖੁੱਲ ਗਿਆ ਤੇ ਹੁਣ ਫਿਰ ਵਾਹਿਗੁਰੂ ਨੇ ਮਿਹਰ ਕੀਤੀ ਤੇ ਆਪਣੇ ਘਰ ਵੀ ਆ ਗਏ। ਚਲੋ।
ਦੋ ਹਜ਼ਾਰ ਬਾਰਾਂ ਦਾ ਚਸਕਾ ਲੱਗਾ ਤੇ ਹੁਣ ਪੱਚੀ ਚ ਆਣ ਕੇ ਪੂਰਾ ਹੋਇਆ।
ਬਿਲਕੁਲ ਭਾਜੀ, ਉਹ ਤੁਹਾਨੂੰ ਮੈਂ ਕਹਿਣ ਡਿਆ ਵਾਂ ਵੀ ਇਹ ਕੋਈ ਪੈਸੇ ਨਾਲ ਨਹੀਂ ਖਰੀਦ ਸਕਦਾ, ਇਹ ਜਿਹਦੀ ਕਿਸਮਤ ਹੋਏ ਉਦੋਂ ਹੀ ਕਿਸਮਤ ਦੇ ਵਿੱਚ ਆਉਣਾ ਵਾ, ਕਰਮਾਂ 'ਚ ਲਿਖਿਆ।
ਹਾਂਜੀ। ਜਦੋਂ ਕਰਮਾਂ 'ਚ ਲਿਖਿਆ ਵਾ ਇਹ ਸਵਾਰੀ ਉਦੋਂ ਹੀ ਮਿਲਣੀ ਆਪਾਂ ਨੂੰ।
ਬਿਲਕੁਲ ਹਾਂਜੀ ਭਾਜੀ।
ਤੇ ਭਾਜੀ ਜਿਹੜੇ ਆਪਣੇ ਸੱਜਣ ਜਿਹੜੇ ਵੀਡੀਓ ਵੇਖ ਰਹੇ ਨੇ, ਜਿਹੜੇ ਅਜੇ ਘਰੇ ਸਲਾਹ ਕਰਦੇ ਨੇ ਵੀ ਘੋੜੀ ਲਿਆਉਣੀ ਆ, ਮਤਲਬ ਜਿਹੜੇ ਨੌਜਵਾਨ ਆਪਣੇ ਜੁੜਨਾ ਚਾਹੁੰਦੇ ਨੇ, ਉਹਨਾਂ ਨੂੰ ਆਪਣਾ ਕੀ ਸੰਕੇਤ ਆ ਵੀ ਇਹ ਘਾਟੇਵੰਦ ਸੌਦਾ ਤਾਂ ਨਹੀਂ, ਜਾਂ ਜੇ ਕੋਈ ਨਸ਼ਿਆਂ ਵੱਲ ਨੂੰ ਜਾ ਰਿਹਾ ਵਾ ਨੌਜਵਾਨ, ਉਹਦੇ ਵਾਸਤੇ ਕਿੱਦਾਂ ਇਹ ਬੈਨੀਫਿਟ ਰਹਿੰਦਾ?
ਹਾਂਜੀ। ਹਾਂਜੀ। ਬੈਨੀਫਿਟ ਭਾਜੀ ਜਿਹੜਾ ਨਸ਼ੇ ਕਰਦਾ ਉਹਦੇ ਵਾਸਤੇ ਵਧੀਆ ਵਾ।
ਹਾਂਜੀ।
ਇੱਕ ਤੇ ਬੰਦਾ ਇਹਦੇ ਆਰੇ ਲੱਗਾ ਰਹੂਗਾ, ਘੋੜੇ ਨੂੰ ਹੱਥ ਪੱਲਾ ਮਾਰ, ਮਾਲਸ਼ ਮੂਲਸ਼ ਕਰ ਹਨਾ, ਤੇ ਦੂਸਰਾ ਉਹਦਾ ਨਸ਼ੇ ਵੱਲ ਧਿਆਨ ਨਹੀਂ ਜਾਊਗਾ।
ਹਾਂਜੀ। ਹਾਂਜੀ। ਹਾਂਜੀ।
ਹਾਂਜੀ।
ਆਪਾਂ ਜਿਹੜੇ ਵੀ ਆਪਣੇ ਫੈਮਿਲੀ ਮੈਂਬਰ ਵੇਖ ਰਹੇ ਨੇ ਵੀਡੀਓ, ਉਹਨਾਂ ਨੂੰ ਸੰਦੇਸ਼ ਦਈਏ ਵੀ ਜੇ ਕੋਈ ਆਪਣਾ ਨੌਜਵਾਨ ਨਸ਼ਿਆਂ ਵੱਲ ਜਾ ਰਿਹਾ ਵਾ ਤੇ ਉਹਨੂੰ ਘੋੜੇ ਘੋੜੀਆਂ ਵਾਲੇ ਬੰਨੇ ਆਰੇ ਲਾਓ।
ਹਾਂਜੀ। ਬਿਲਕੁਲ ਜੀ। ਉਹਨੂੰ ਚੁੱਪ ਕਰਕੇ ਘੋੜਾ ਲੈ ਦੋ ਤੇ ਬਸ ਆਰੇ ਲੱਗਾ ਰਹੇ ਜਿਹੜਾ, ਹੋਰ ਕਿਸੇ ਪਾਸੇ ਜਾਏ ਨਾ, ਬਾਹਰ ਅੰਦਰ ਦਾ ਟਾਈਮ ਨਹੀਂ ਲੱਗੇ।
ਤੇ ਤੇ ਇੱਕ ਜਦੋਂ ਘੋੜੇ ਤੇ ਨੌਜਵਾਨ ਸਵਾਰੀ ਕਰੇਗਾ, ਉਹ ਆਪਣੀ ਕੰਡ ਨਾਲ ਬਵੇਗਾ ਉੱਤੇ, ਡਿੱਗਣ ਦਾ ਡਰ ਤੇ ਸਾਰਿਆਂ ਨੂੰ ਹੁੰਦਾ, ਤੇ ਬੰਦਾ ਉਦਾਂ ਵੀ ਐਕਟਿਵ ਰਹਿੰਦਾ
ਬਿਲਕੁਲ ਭਾਜੀ, ਬਿਲਕੁਲ। ਹਾਂਜੀ ਹਾਂਜੀ। ਐਕਟਿਵ ਰਹਿੰਦਾ ਭਾਜੀ, ਬਿਲਕੁਲ।
ਤੇ ਸੁਸਤੀ ਮਾਰ ਨਹੀਂ ਬਣੇਗਾ।
ਹਾਂਜੀ।
ਤੇ ਘੋੜਾ ਘੋੜੀ ਲੈ ਕੇ ਦਿਓ ਆਪਣੇ ਬੱਚਿਆਂ ਨੂੰ।
ਜ਼ਰੂਰ ਭਾਜੀ, ਮੈਂ ਤਾਂ ਇਹੋ ਕਹਿਣਾ ਚਾਹੂੰਗਾ ਵੀ ਜਿਹੜੇ ਬੱਚੇ ਤਰ੍ਹਾਂ ਵਿਗੜੇ ਨੇ ਜਾਂ ਕੁਝ ਕਹਿ ਸਕਦੇ ਆ ਵੀ ਮਾੜੇ ਹਾਲਾਤਾਂ ਦੇ ਵਿੱਚ ਪੈ ਚੁੱਕੇ ਨੇ, ਚਲੋ ਪੈਣਾ ਤਾਂ ਕੋਈ ਵੀ ਨਹੀਂ ਚਾਹੁੰਦਾ, ਜੇ ਕੋਈ ਪੈ ਗਿਆ ਵਾ ਤੇ ਉਹਨਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਪਲੀਜ਼ ਆਪਣੇ ਬੱਚਿਆਂ ਨੂੰ ਇੱਕ ਵਾਰੀ ਕਿਸੇ ਨਾ ਕਿਸੇ ਆਰੇ ਲਾਓ।
ਹਾਂਜੀ।
ਆਪਾਂ ਬਾਹਰ ਜਾ ਕੇ ਵੀ ਤੇ ਦਿਹਾੜੀਆਂ ਕਰੀਦੀਆਂ ਹੀ ਨੇ, ਗੋਹਾ ਸੁੱਟੀ ਤਾਂ ਬਾਹਰ ਜਾ ਕੇ ਵੀ, ਉਹਦੇ ਨਾਲ ਆਪਣੇ ਘਰ ਦੇ ਵਿੱਚ ਸੁੱਟੋ ਤੇ ਨਾਲੇ ਤੁਹਾਡਾ ਕਿੱਤੇ ਦਾ ਕਿੱਤਾ ਬਣ ਜੂ ਤੇ ਨਾਲੇ ਸ਼ੌਂਕ ਦਾ ਸ਼ੌਂਕ ਪੂਰਾ ਹੋ ਜੂ।
ਬਿਲਕੁਲ। ਤੇ ਸ਼ਰਨ ਭਾਜੀ, ਇੱਕ ਜਿਹੜੀ ਵੱਡੀ ਗੱਲ ਆ ਆਪਣੀ, ਜਦੋਂ ਤੁਸੀਂ ਘੋੜੀ ਲੈ ਲਈ ਆ,
ਹਾਂਜੀ।
ਤੁਹਾਡੇ ਕਈ ਰਿਸ਼ਤੇਦਾਰਾਂ ਨੇ ਤੁਹਾਡੇ ਘਰਦਿਆਂ ਨੂੰ ਵੀ ਫੋਨ ਕੀਤੇ ਹੋਣੇ ਵੀ ਇਹਨੇ ਕਿਹੜਾ ਦੁੱਧ ਦੇਣਾ, ਤੇ ਇਦਾਂ ਹੋਇਆ ਕਿ ਨਹੀਂ ਹੋਇਆ ਤੁਹਾਡੇ ਨਾਲ?
ਹਾਂਜੀ। ਹਾਂਜੀ ਹਾਂਜੀ। ਨਹੀਂ ਬਥੇਰੇ ਕਰਦੇ ਨੇ। ਨਹੀਂ ਚਲੋ ਹੋਇਆ ਤਾਂ ਨਹੀਂ, ਪਰ ਪਿੰਡ 'ਚ ਬਹੁਤ ਲੋਕ ਕਹਿੰਦੇ ਵੀ ਇਹਨੇ ਕਿਹੜਾ ਦੁੱਧ ਦੇਣਾ ਵਾ, ਇਹਦੇ ਨਾਲ ਕੋਈ ਮੱਝ ਲੈ ਆਉਂਦਾ ਭੈਣ ਚ ਦੋ ਲੱਖ ਦੀਆਂ ਦੋ ਮੱਝਾਂ ਆ ਜਾਣੀਆਂ ਚੰਗੀਆਂ ਚੰਗੀਆਂ ਹਨਾ, ਵੀ ਦਸ ਲੀਟਰ ਦੁੱਧ ਸਵੇਰੇ ਚ ਆਉਂਦੇ, ਦਸ ਸ਼ਾਮਾਂ ਨੂੰ ਚ ਆਉਂਦੇ ਤੇ ਕੋਈ ਪੈਸੇ ਆਉਂਦੇ। ਪਰ ਉਹ ਗੱਲ ਫੇਰ ਉੱਥੇ ਆ ਜਾਂਦੀ ਨਾ ਵੀ ਇਹ ਸ਼ੌਂਕ ਦਾ ਕੋਈ ਮੁੱਲ ਨਹੀਂਗਾ ਭਾਜੀ। ਜੇ ਸ਼ੌਂਕ ਨਾਲ ਰੱਖੀ ਤਾਂ ਦਿਲ ਹੋਣਾ ਚਾਹੀਦਾ ਬੰਦੇ ਦੇ ਅੰਦਰ ਤੇ ਫੇਰ ਹੀ ਘੋੜਾ ਲੈ ਸਕਦਾ। ਉਹ ਤਰ੍ਹਾਂ ਬਿਨਾਂ ਦਿਲ ਤੋਂ ਤਾਂ ਕੋਈ ਲੈ ਹੀ ਨਹੀਂ ਸਕਦਾ, ਮੈਂ ਕਹਿ ਦਿੰਦਾ।
ਤੇ ਭਾਜੀ ਗੱਲ ਇਦਾਂ ਵਾ ਵੀ ਜਿੱਦਾਂ ਜਿਹੜੇ ਮਸ਼ਹੂਰ ਘੋੜੇ ਨੇ, ਸਟੱਡ ਸਰਵਿਸਾਂ ਦਿੰਦੇ ਨੇ, ਉਹਨਾਂ ਦੀਆਂ ਵੀਡੀਓ ਤੇ ਸਾਰੇ ਬਣਾਉਂਦੇ ਨੇ ਜਾ ਕੇ।
ਹਾਂਜੀ। ਹਾਂਜੀ। ਬਿਲਕੁਲ ਜੀ, ਬਿਲਕੁਲ।
ਸਾਡੇ ਚੈਨਲ ਦਾ ਕਿੱਤਾ ਇਹ ਆ ਵੀ ਜਿਹੜੇ ਵੀ ਨੌਜਵਾਨ ਨੇ ਆਪਣੇ ਨੇ ਘੋੜੀ ਘੋੜਾ ਰੱਖਿਆ, ਅਸੀਂ ਉਹਨੂੰ ਆਪਣੇ ਸਾਰੇ ਘੋੜ ਪ੍ਰੇਮੀਆਂ ਦੇ ਸਾਹਮਣੇ ਲਿਆਉਣਾ।
ਹਾਂਜੀ।
ਹੁਣ ਤੁਹਾਡੀ ਅਸੀਂ ਵੀਡੀਓ ਨਾ ਬਣਾਉਂਦੇ, ਤੁਸੀਂ ਕਿਸੇ ਮੰਡੀ 'ਚ ਵੀ ਸਪੈਸ਼ਲ ਨਾ ਜਾਂਦੇ, ਤੁਹਾਨੂੰ ਕਿਸੇ ਨੇ ਜਾਣਨਾ ਨਹੀਂ।
ਹਾਂਜੀ। ਬਿਲਕੁਲ ਜੀ। ਬਿਲਕੁਲ ਬਿਲਕੁਲ ਭਾਜੀ।
ਹੁਣ ਇਹ ਸਾਡੀ ਵੀਡੀਓ ਵੱਡੇ ਵੱਡੇ ਬਰੀਡਰਾਂ ਨੇ ਵੇਖਣੀ, ਉਹਨਾਂ ਨੂੰ ਤੁਹਾਡੀ ਜਾਣ ਪਛਾਣ ਹੋਏਗੀ ਸਾਰੀ।
ਹਾਂਜੀ। ਹਾਂਜੀ ਹਾਂਜੀ।
ਫਿਰ ਇਸੇ ਤਰ੍ਹਾਂ ਘੋੜਾ ਪਰਿਵਾਰ ਆਪਣਾ ਵੱਡਾ ਹੋਣਾ।
ਹਾਂਜੀ।
ਕਈ ਘਰ ਇਦਾਂ ਦੇ ਆ ਜਿਨ੍ਹਾਂ ਨੇ ਦੋ ਦੋ ਤਿੰਨ ਤਿੰਨ ਘੋੜੀਆਂ ਰੱਖੀਆਂ ਤੇ ਲਾਗੇ ਪਿੰਡ 'ਚ ਵੀ ਨਹੀਂ ਪਤਾ,
ਬਿਲਕੁਲ ਬਿਲਕੁਲ ਹੈ ਬੰਦੇ ਤਰ੍ਹਾਂ ਦੇ ਭਾਜੀ।
ਪੂਰੇ ਪੂਰੇ ਪਿੰਡ 'ਚ ਵੀ ਨਹੀਂ ਪਤਾ ਜੇ ਕਿਸੇ ਨੇ ਘੋੜੀਆਂ ਰੱਖੀਆਂ ਤੇ।
ਹਾਂਜੀ ਹਾਂਜੀ।
ਮਤਲਬ ਜੇ ਆਪਾਂ ਵੀਡੀਓ ਪਾਵਾਂਗੇ ਅੱਗੇ ਤੇ ਸਾਡੀ ਜਾਣ ਪਛਾਣ ਵਧੇਗੀ, ਤੁਹਾਨੂੰ ਫੋਨ ਵਗੈਰਾ ਆਉਣਗੇ, ਇਦਾਂ ਹੀ ਆਪਣਾ ਜਿਹੜਾ ਹੌਸਲਾ ਵੱਧਦਾ ਆ।
ਹਾਂਜੀ। ਹਾਂਜੀ।
ਤੇ ਬਾਕੀ ਇਸ ਚੀਜ਼ ਦਾ ਲਾਲਚ ਕਿਸੇ ਨੂੰ ਹੁੰਦਾ ਨਹੀਂ, ਸਿਰਫ ਸ਼ੌਂਕ ਹੀ ਚੱਲਣਾ, ਤੇ ਸ਼ੌਂਕ ਦੇ ਵਿੱਚੋਂ ਪਰਮਾਤਮਾ ਕਿਰਪਾ ਕਰੇ ਤੇ ਕਰੋੜਪਤੀ ਵੀ ਬਣ ਜਾਂਦਾ।
ਬਿਲਕੁਲ ਭਾਜੀ। ਹਾਂਜੀ। ਹਾਂਜੀ। ਬਿਲਕੁਲ ਭਾਜੀ, ਬਿਲਕੁਲ ਜੀ।
ਇਹ ਭਾਜੀ ਹੁਣ ਜਿਹੜਾ ਵਛੇਰਾ ਮਗਰ ਤੁਹਾਨੂੰ ਦਿਖ ਰਿਹਾ, ਕੈਮਰੇ ਦੇ ਵਿੱਚ ਆਉਣ ਡਿਆ ਹੋਣਾ, ਇਹ ਸਮੁੰਦਰ ਘੋੜੇ ਦਾ ਪੋਤਰਾ ਵਾ।
ਪੋਤਰਾ।
ਹਾਂਜੀ, ਨੁਕਰੇ ਦਾ। ਤੇ ਪਰ ਇਹਦੀ ਮਾਂ ਹੁਣ ਥੋੜੀ ਜੀ ਅਬਲਕ ਦੂਸਰੀ ਆ ਜਾਂਦੀ ਵਿੱਚ, ਚੰਬੀ ਆ ਜਾਂਦੀ ਹੈ।
ਚੰਬੀ।
ਚੰਬੀ ਕਰਕੇ ਥੋੜਾ ਜਿਹਾ ਆਪਣੇ ਤੇ ਬੱਚਾ ਲੈ ਗਈ ਐਤਕੀ। ਤੇ ਜਿਹਦੇ ਕੋਲ ਹੁਣ ਅੱਗੇ ਮੀਟ ਆ, ਮੈਨੂੰ ਘੋੜੇ ਦਾ ਨਾਂ ਨਹੀਂ ਗਾ ਯਾਦ ਹੈਗਾ, ਪਰ ਉਹ ਘੋੜਾ ਵੀ ਚੰਗਾ ਵਾ, ਉਹਦੇ ਕੋਲ ਹੁਣ ਮੇਟ ਹੋਈ ਆ ਗਾਂ, ਉਹ ਵੀ ਨੁਕਰਾ ਨੁਕਰਾ ਵਾ ਘੋੜਾ।
ਅੱਛਾ ਜੀ।
ਹਾਂਜੀ।
ਚਲੋ ਬਾਕੀ ਮੁਕੱਦਰ ਤੁਹਾਡੇ ਜਿੱਦਾਂ ਹੋਣਗੇ, ਨੁਕਰਾ ਬੱਚਾ ਪੈਦਾ ਕਰੂਗੀ।
ਹਾਂਜੀ, ਬਿਲਕੁਲ ਜੀ।
ਤੇ ਬਾਕੀ ਤੁਸੀਂ ਕੀ ਸੰਦੇਸ਼ ਦਿੰਦੇ ਹੁਣ ਆਉਣ?
ਸੰਦੇ।
ਬਾਕੀ ਜਿਹੜਾ ਘੋੜੇ ਦੀ ਸੇਵਾ ਕਰਦਾ, ਉਸ ਹਿਸਾਬ ਨਾਲ ਮਹਾਰਾਜ ਦੀ ਸੇਵਾ ਕਰਦਾ ਵਾ, ਕਿਉਂਕਿ ਮਹਾਰਾਜ ਨੇ ਕਿਹਾ ਕਿ ਪੰਜ ਸਿੰਘ ਦੀ ਸੇਵਾ ਕਰੇਗਾ ਕੋਈ ਤੇ ਇੱਕ ਘੋੜਾ ਬਰਾਬਰ ਹੋਏਗਾ। ਪੰਜਾਂ ਸਿੰਘਾਂ ਦੇ ਬਰਾਬਰ ਇੱਕ ਘੋੜਾ ਹੋਏਗਾ।
ਲਓ ਜੀ, ਸ਼ਰਨ ਭਾਈ ਦੇ ਫਾਦਰ ਸਾਹਿਬ ਆਏ ਨੇ ਤੇ ਇਹਨਾਂ ਨੂੰ ਸਵਾਲ ਕਰਦੇ ਆ। ਤੇ ਅੰਕਲ, ਜਦੋਂ ਇਹ ਘੋੜਾ ਘੋੜੀ ਲੈ ਕੇ ਆਏ ਨੇ, ਜਦੋਂ ਲੈਣ ਗਏ ਨੇ, ਤੁਹਾਨੂੰ ਦੱਸ ਕੇ ਗਏ ਨੇ ਲੈਣ ਕੇ ਜਾਂ ਚੁੱਪ ਚਪੀਤੇ ਆਪ ਹੀ ਨਿਕਲ ਗਏ?
ਇਹਨਾਂ ਦੇ ਸ਼ੌਂਕ ਹੀ ਜੀ ਇਹ ਤੇ ਮੈਨੂੰ ਨੀ ਵੈਸੇ ਇਹਨਾਂ ਨੇ ਬਹੁਤਾ ਦੱਸਿਆ, ਆਪਣੀ ਮਾਂ ਨਾਲ ਜ਼ਿਆਦਾ ਸਲਾਹ ਰੱਖਦੇ ਆ ਇਹ ਹਨ।
ਤੁਹਾਨੂੰ ਨਹੀਂ ਦੱਸਿਆ ਇਹਨਾਂ ਨੇ?
ਮੈਨੂੰ ਦੱਸਿਆ ਹੈਗਾ ਉਹਨਾਂ ਨੇ ਤੇ ਮੈਂ ਵੀ ਨਹੀਂ ਡੱਕਿਆ, ਮੈਂ ਕਿਹਾ ਚੱਲ ਇਹਨਾਂ ਦਾ ਸ਼ੌਂਕ ਹੈ ਤੇ ਕਰਨ।
ਅੱਛਾ, ਨਹੀਂ ਤੁਸੀਂ ਮਤਲਬ ਡਾਂਟਿਆ ਨਹੀਂ ਵੀ ਤੁਸੀਂ ਪੈਸੇ?
ਨਹੀਂ ਡਾਂਟਿਆ ਨਹੀਂ ਮੈਂ, ਮੈਨੂੰ ਆਪ ਵੀ ਸ਼ੌਂਕ ਹੈ। ਮੈਂ ਮੇਰੇ ਮਾਮੇ ਰੱਖਦੇ ਸੀ ਘੋੜੀਆਂ ਘਾੜੇ ਤੇ ਮੈਂ ਉਹਨਾਂ ਦੀ ਸੇਵਾ ਕਰਦਾ ਰਿਹਾ ਤੇ ਮੈਨੂੰ ਵੀ ਸ਼ੌਂਕ ਸੀ ਵੈਸੇ ਵੀ ਕਿ ਚੱਲ ਕੋਈ ਬੱਚਾ ਹੋਏ ਤੇ ਉਹਦੀ ਸੇਵਾ ਕਰੀਏ।
ਤੁਸੀਂ ਵੀ ਸੋਚਿਆ ਹੋਣਾ ਵੀ ਜੇ ਤੇ ਮਾੜੇ।
ਉਸ ਤਰ੍ਹਾਂ ਮੈਂ ਇਹਨਾਂ ਨੂੰ ਇਹ ਗੱਲ ਕਹੀ ਜ਼ਰੂਰ, ਮੈਂ ਕਿਹਾ ਵੀ ਜੇ ਚੱਲ ਵਛੇਰਾ ਰਾਂ ਦਾ ਤਾਂ ਘੋੜੀ ਲਾਓ, ਨਾਲੇ ਤੇ ਬੱਚੇ ਲਾਵਾਂਗੇ ਉਹਦੇ ਕੋਲ ਤੇ ਨਾਲੇ ਚੱਲ ਉਹ ਥੋੜਾ ਜਿਹਾ ਉਹਦਾ ਹਿਸਾਬ ਹੋਰ ਕੁੱਤਾ ਹੁੰਦਾ।
ਹੂੰ।
ਇਹ ਫਿਰ ਇਹ ਇਹ ਕਾਹਲਾ ਪੈ ਗਿਆ ਕਾਕਾ ਨਿੱਕਾ, ਕਹਿੰਦਾ ਮੈਂ ਘੋੜਾ ਲਿਆਉਣਾ।
ਹੂੰ।
ਮੈਂ ਕਿਹਾ ਅਸੀਂ ਡੱਕਿਆ ਹੀ ਨਹੀਂ, ਫਿਰ ਅਸੀਂ ਆਖਿਆ ਵੀ ਚਲੋ ਕਰੋ ਸ਼ੌਂਕ ਵੀ ਜੇ ਤੁਹਾਨੂੰ
ਆ ਜੇ ਜੇ ਮਾੜੇ ਰਾਹ ਤੇ ਜਾਣ ਫੇਰ ਤੇ ਰੋਕੀਏ।
ਫੇਰ ਤੇ ਰੋਕੀਏ ਇਹਨਾਂ ਨੂੰ ਤੇ ਕਰਨ ਸੇਵਾ ਤੇ ਇਹ ਨਾਲੇ ਮਾਲ ਦੀ ਸੇਵਾ ਕਰਦੇ ਆ। ਇਹ ਇਹ ਵੀ ਇੱਕ ਘੋੜੇ ਜਿਹੜੇ ਨੇ, ਇਹ ਮਹਾਰਾਜ ਨੇ ਆਖਿਆ ਸੀ ਵੀ ਚੇਤਕ ਬਜਾਜ, ਮਤਲਬ ਕਿੰਨੇ ਘੋੜੇ ਹੋਏ ਨੇ, ਛੇ ਸੱਤ ਇਹੋ ਜਿਹੀਆਂ ਨਸਲਾਂ ਹੋਈਆਂ ਨੇ ਜਿਹੜੇ ਤੇ ਮਹਾਰਾਜ ਵੀ ਕਹਿੰਦੇ ਵੀ ਇਹ ਜਿਹੜਾ ਘੋੜਿਆਂ ਦੀ ਸੇਵਾ ਕਰਦਾ ਨਾ, ਇਹ ਮਤਲਬ ਸਮਝ ਲਓ ਵੀ ਉਹ ਮੇਰਾ ਪੱਕਾ ਸੇਵਕ ਆ ਜਿਹੜਾ ਇਹਨਾਂ ਦੀ ਸੇਵਾ ਕਰਦਾ ਘੋੜਿਆਂ ਦੀ।
ਲਓ ਜੀ, ਜਦੋਂ ਘਰਦਿਆਂ ਦੀ ਪੂਰੀ ਸਪੋਰਟ ਹੋਵੇ ਤੇ ਫਿਰ ਸ਼ੌਂਕ ਪੂਰਾ ਕਰਨਾ ਚਾਹੀਦਾ। ਤੇ ਬਾਕੀ ਅੰਕਲ, ਜਿਹੜੇ ਨੌਜਵਾਨ ਨਸ਼ਿਆਂ ਵੱਲ ਨੂੰ ਜਾ ਰਹੇ ਨੇ, ਉਹਨਾਂ ਨੂੰ ਤੁਹਾਡਾ ਕੀ ਸੰਕੇਤ ਆ ਵੀ ਘੋੜਾ ਘੋੜੀ ਲਿਆਉਣ, ਉਹਨਾਂ ਦੇ ਪਰਿਵਾਰਾਂ ਨੂੰ ਕੀ ਕਹਿੰਦੇ ਹੋ ਤੁਸੀਂ?
ਮੈਂ ਕਹਿੰਦਾ ਵੀ ਪਿਛਲੇ ਜ਼ਮਾਨੇ 'ਚ ਲੋਕਾਂ ਨੇ ਘੋੜੀਆਂ ਘੋੜੇ ਰੱਖੇ ਹੁੰਦੇ ਸੀ ਤੇ ਬਰਾਤਾਂ ਵੀ ਘੋੜੀਆਂ ਤੇ ਜਾਂਦੀਆਂ ਹੁੰਦੀਆਂ ਸੀ, ਟਾਂਗਿਆਂ ਤੇ ਜਾਂਦੀਆਂ ਹੁੰਦੀਆਂ ਸੀ, ਹਨਾ।
ਹਾਂਜੀ।
ਤੇ ਉਦੋਂ ਵੀ ਲੋਕੀ ਸ਼ੌਂਕ ਪੂਰੇ ਕਰਦੇ ਤੇ ਹੁਣ ਕਿਉਂ ਨਹੀਂ ਹੋ ਸਕਦੇ? ਹੁਣ ਤੇ ਸਭ ਮਹਾਰਾਜ ਨੇ ਦਿੱਤਾ ਵਾ, ਲੋਕਾਂ ਦੀ ਫਸਲ ਵੀ ਵੇਖੋ ਕਿੰਨੀ ਕਿੰਨੀ, ਚਲੋ ਮਹਾਰਾਜ ਕਰਦਾ ਵਾ, ਦਿੰਦਾ ਵਾ, ਹਨਾ।
ਹਾਂਜੀ।
ਤੇ ਇਹ ਚਾਹੀਦਾ ਵਾ ਨਿਆਣਿਆਂ ਨੂੰ ਇਸ ਪਾਸੇ ਆਉਣਾ ਵੀ ਇਹ ਵੀ ਇੱਕ ਵਪਾਰ ਹੀ ਆ।
ਹਾਂਜੀ।
ਹਾਂਜੀ, ਤੇ ਜੇ ਇਹ ਕਰਨਗੇ ਕੁਝ ਤੇ ਇਹਨਾਂ ਨੂੰ ਜ਼ਿੰਦਗੀ 'ਚ ਜਿਉਣ ਦਾ ਪਤਾ ਲੱਗੇਗਾ ਵੀ ਲੈ ਵੀ ਅਸੀਂ ਮਤਲਬ ਗਾਂਹ ਵਧਣਾ ਵਾ।
ਬਿਲਕੁਲ।
ਹਾਂਜੀ, ਬਾਕੀ ਇਹ ਇਹਨਾਂ ਦੀਆਂ ਮਰਜ਼ੀਆਂ ਨੇ, ਸ਼ੌਂਕ ਵੀ ਹੈਗੇ ਨੇ, ਸ਼ੌਂਕ ਵੀ ਹੈਗਾ ਇਹਨਾਂ ਦੇ, ਹਨਾ।
ਹਾਂਜੀ।
ਹੁਣ ਭਾਵੇਂ ਗੱਡੀਆਂ ਮੋਟਰਾਂ ਸੌ ਨੇ, ਹਨਾ, ਸਾਰਿਆਂ ਦੇ ਘਰਾਂ 'ਚ ਜਿੰਨੇ ਕਿੰਨੇ ਕੁ ਵਹੀਕਲ ਨੇ ਲੋਕਾਂ ਦੇ ਘਰ, ਮੋਟਰਸਾਈਕਲ, ਗੱਡੀਆਂ।
ਹਾਂਜੀ। ਤੇ ਹੁਣ ਘੋੜੀ ਤੁਹਾਡੇ ਕੱਲਿਆਂ ਕੋਈ ਪਿੰਡ 'ਚ?
ਕੱਲਿਆਂ ਕੋਈ ਨਹੀਂ ਸਾਡੇ ਕੋਲ। ਇਹ ਲੋਕੀ ਸ਼ਾਇਦ ਮਗਰ ਗੱਲਾਂ ਕਰਦੇ ਹੋਣਗੇ ਵੀ ਇਹਨਾਂ ਨੇ ਕਿਹੜਾ ਕਿੱਤਾ ਕਰ ਲਿਆ। ਮੈਨੂੰ ਚੰਗਾ ਲੱਗਾ, ਮੈਂ ਆਖਿਆ ਮੈਂ ਕਿਹਾ ਚਲੋ ਜੇ ਇਹਨਾਂ ਦਾ ਸ਼ੌਂਕ ਹੈ ਤੇ ਕਰਨ, ਖੁਸ਼ ਹੋਣਾ ਚਾਹੀਦਾ।
ਦਿਲ ਖੁਸ਼ ਹੋਣਾ ਚਾਹੀਦਾ।
ਗੱਲ ਤੇ ਆ ਨਸ਼ੇ ਪੱਤੇ ਵੱਲ ਨਾ ਜਾਣ ਤੇ ਇਹੋ ਜਿਹੇ ਲੋਕੀ ਕਿੱਤੇ ਕਰਨ ਵੀ ਕੋਈ ਮੱਝ ਰੱਖੇ, ਘੋੜੀ ਰੱਖੇ, ਆਪੇ ਉਦਮ ਵੱਧਦਾ ਇਹਦੇ ਨਾਲ।
ਬਿਲਕੁਲ। ਬਿਲਕੁਲ ਜੀ।
ਆਂਦੇ ਆਂਦੇ ਵੀ ਜਿਹੜੇ ਜਿਹਨੇ ਘੋੜੀ ਘੋੜਾ ਰੱਖਿਆ ਹੈ ਨਾ, ਉਹਨੂੰ ਇੰਨਾ ਉਦਮ ਹੁੰਦਾ ਵਾ ਵੀ ਉਹ ਹਰ ਵੇਲੇ ਉਹ ਅੱਖ ਪਾ ਰੱਖ ਰੱਖਦਾ ਵਾ ਰਾਖੀ ਦੇ ਵੀ ਇਹ ਇਹਦੀ ਮੈਂ ਸੇਵਾ ਕਰਨੀ ਆ, ਇਹਨੂੰ ਖਰਖਰਾ ਫੇਰਨਾ, ਇਹਨੂੰ ਮੈਂ ਲਟਾਉਣਾ ਵਾ, ਇਹਨੂੰ ਪੱਠੇ ਪਾਉਣੇ ਨੇ। ਫਿਰ ਉਹਦੇ ਨਾਲ ਜਿਹੜੇ ਦੂਜੇ ਡੰਗਰ ਵੀ ਰੱਖੇ, ਮਤਲਬ ਗਾਈਆਂ ਮੱਝਾਂ, ਉਹਨਾਂ ਨੂੰ ਵੀ ਪੱਠੇ ਪਾਏਗਾ ਫਿਰ ਆਪੇ।
ਮਤਲਬ ਬੰਦਾ ਸੁਸਤ ਨਹੀਂ ਹੁੰਦਾ, ਹੁਸ਼ਿਆਰੀ 'ਚ ਰਹਿੰਦਾ ਪੂਰਾ।
ਸੁਸਤ ਨਹੀਂ ਹੁੰਦਾ ਇਹਨਾਂ ਦੇ ਨਾਲ, ਇਹਦੇ ਨਾਲ ਪੂਰੀ ਹੁਸ਼ਿਆਰੀ 'ਚ ਰਹਿਣਾ ਪੈਂਦਾ ਫਿਰ ਬੰਦੇ ਨੂੰ ਵੀ ਚਲੋ ਤੰਦਰੁਸਤ ਰਹੇ ਗੱਲ।
ਹਾਂਜੀ। ਤੰਦਰੁਸਤ ਰਹੇਗਾ ਤੇ ਨਾਲੇ ਸਵਾਰੀ ਕਰੇ। ਤੁਸੀਂ ਵੀ ਸਵਾਰੀ ਕਰ ਲੈਂਦੇ ਹੋ?
ਨਾਲੇ ਸਵਾਰੀ ਮੈਂ ਕਰ ਲਈ ਨਾ ਸਵਾਰੀ, ਪਰ ਮੈਂ ਅਜੇ ਨਹੀਂ ਕੀਤੀ। ਮੈਂ ਅਜੇ ਨਾ ਇਹ ਇਹ ਥੋੜਾ ਜਿਹਾ ਮੈਨੂੰ ਹੈ ਵੀ ਮੈਂ ਇਹਨਾਂ ਤੋਂ ਅਜੇ ਜਾਣੂ ਨਹੀਂ ਹੋਇਆ ਘੋੜੀ ਘੋੜੇ ਤੋਂ ਆਪਣੇ ਤੋਂ, ਤੇ ਮੈਂ ਕਰਿਆ ਕਰਾਂਗਾ ਸਵਾਰੀ ਹੌਲੀ ਹੌਲੀ, ਜਿਉਂ ਜਿਉਂ ਮੈਂ ਜਿਉਂ ਜਿਉਂ ਮੈਂ ਇਹਦਾ ਭੇਦ ਪਾ ਲਾਂਗਾ ਨਾ।
ਟਾਈਮ ਥੋੜਾ ਹੋਇਆ ਲਿਆਂਦੇ ਨੂੰ।
ਉਹਦਾ ਘੋੜਾ ਲਿਆਉਂਦੇ ਆ ਬਾਹਰ, ਘੋੜਾ ਲਿਆਉਂਦੇ ਆ।
ਤੇ ਮੈਂ ਲੈ ਉਹਨੂੰ ਫੜ ਕੇ ਘੋੜੇ ਨੂੰ, ਮੈਨੂੰ ਕੀ ਆ, ਘੋੜੀ ਨੂੰ ਵੀ ਮੈਂ ਸਵੇਰੇ ਹੱਥ ਸ਼ੱਥ ਫੇਰਿਆ ਵਾ। ਮੈਨੂੰ ਵੀ ਸ਼ੌਂਕ ਆ, ਮੈਂ ਆਪ ਸਾਂਭਦਾ ਰਿਹਾ ਮਾਮਾ ਸਾਹਿਬ ਦੀ ਘੋੜੀ।
ਅੱਛਾ ਜੀ।
ਉਹਨਾਂ ਨੇ ਘੋੜੀ ਬੜੇ ਸ਼ੌਂਕ ਨਾਲ ਰੱਖੀ ਹੁੰਦੀ ਸੀ।
ਬਾਕੀ
ਖਰਖਣਾ ਕਰਨਾ, ਉਹਨੇ ਆਖਣਾ ਇੱਥੇ ਧੌਲਪੁਰ ਦੇ ਲਾਗੇ ਹੀ ਉਹਨਾਂ ਦਾ ਫਾਰਮ ਗੰਨੇ ਵਾਲਿਆਂ ਦਾ, ਤੇ ਵੀਹ ਪੰਜੀ ਕਿੱਲੇ ਸੀ ਤਾਂ, ਤੇ ਮੈਨੂੰ ਆਖਣਾ ਨਾਲ ਜਾ ਫੇਰਾ ਮਾਰਿਆ। ਮੈਂ ਉੱਤੇ ਪਾਉਣੀ ਕਾਠੀ, ਮੈਂ ਲੈ ਜਾਣਾ ਚਾਰ ਸਵੇਰੇ ਭਵਾ ਕੇ ਫੇਰ ਆਉਣਾ, ਨਾਲੇ ਹੂਟਾ ਲੈਣਾ, ਨਾਲੇ ਉਹਨੇ ਖਰਖਰਾ ਕਰਨਾ, ਪੱਠਾ ਦੱਥਾ ਆਪ ਹੀ ਪਾਉਂਦਾ ਰਿਹਾ ਮੈਂ।
ਬਾਕੀ ਜਿੱਡੀ ਮਰਜ਼ੀ ਮਹਿੰਗੀ ਕੋਈ ਗੱਡੀ ਲੈ ਆਏ ਹਾਂ, ਕੋਈ ਨਹੀਂ ਵੇਂਦਾ ਅੱਜ ਕੱਲ।
ਬਸ ਇਹ ਇਹਦਾ ਸ਼ੌਂਕ ਜਿਹੜਾ ਨਾ ਇਹ ਘੋੜੀ ਘਾੜਿਆਂ ਦਾ, ਇਹ ਵੱਖਰਾ ਹੀ ਸ਼ੌਂਕ ਹੈ।
ਇਹ ਜਿੱਧਰੋਂ ਦੀ ਮਰਜ਼ੀ ਲੈ ਕੇ ਲੰਘੋ, ਲੋਕੀ ਨਾਲੇ ਰਾਹ ਛੱਡ ਕੇ ਵੇਖਦੇ ਆ।
ਇੱਕ ਇੱਕ ਕੋਈ ਨਾ ਇੱਥੇ ਪਹਿਲਾਂ ਪਿਛਲੇ ਜ਼ਮਾਨੇ ਦੇ ਵਿੱਚ ਇੱਥੇ ਸਾਡੇ ਪ੍ਰੀਤਮ ਸਿੰਘ ਹੁੰਦਾ ਸੀ, ਉਹ ਇੱਥੋਂ ਦੀ ਲੰਘਦਾ ਹੁੰਦਾ ਸੀ ਕੱਚੇ ਰਾਹ ਆ, ਕੱਚਾ ਹੁੰਦਾ ਸੀ ਰਾਹ ਪਹਿਲਾਂ। ਇੱਧਰ ਨੂੰ ਜਾਣਾ ਤੇ ਉਹਨਾਂ ਦਾ ਨਾ ਚਿਹਰਾ ਮਤਲਬ ਇਸ ਤਰ੍ਹਾਂ ਦਾ ਸੀ ਵੀ ਜਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਹੁੰਦਾ। ਅਸੀਂ ਛੋਟੇ ਛੋਟੇ ਹਾਂ ਇਹਨਾਂ ਬੱਚਿਆਂ ਨੂੰ, ਤੇ ਮੈਂ ਇਹਨਾਂ ਨੂੰ ਆਖਿਆ, ਉਹ ਪਾਪਾ ਜੀ ਸਾਡੇ ਨਾ ਇੱਥੇ ਵਾਢੀ ਕਰਨੀ, ਤੇ ਮੈਂ ਕਿਹਾ ਉਹ ਪੜ੍ਹਦੇ ਹੁੰਦੇ ਸੀ ਨਾ ਨਿੱਕੀ ਜਮਾਤ ਵੀ ਮਹਾਰਾਜਾ ਰਣਜੀਤ ਸਿੰਘ, ਤੇ ਉਹ ਐਂ ਆਖਣਾ ਇਹ ਪਾਪਾ ਜੀ ਇਹ ਮਹਾਰਾਜਾ ਰਣਜੀਤ ਸਿੰਘ ਆਉਂਦਾ ਘੋੜੇ ਤੇ ਚੜ੍ਹ ਕੇ। ਉਹਨਾਂ ਆਖਣਾ ਵੀ ਆਹੋ ਇਹ ਰਣਜੀਤ ਸਿੰਘ ਹੀ ਆ, ਤੇ ਇਹ ਆਂਦਾ ਸਰਪੰਚ ਆ ਇੱਥੋਂ।
ਅੱਛਾ ਜੀ। ਮਤਲਬ ਘੋੜਿਆਂ ਵਾਲੇ ਦੀ ਸ਼ਾਨ ਹੁੰਦੀ ਹੈ ਕਿ
ਸ਼ਾਨ ਵੱਖਰੀ ਆ ਇੱਕ, ਇਹ ਤੇ ਇੱਕ ਸ਼ੌਂਕ ਵਾਲੀ ਗੱਲ ਆ। ਹਾਰੀ ਸਾਰੀ ਘੋੜੇ ਵੀ ਨਹੀਂ ਰੱਖ ਸਕਦਾ, ਇਹ ਵੀ ਗੱਲ ਆ, ਜਾਨ ਵਾਲਾ ਰੱਖ ਸਕਦਾ ਇਹਨੂੰ।
ਨਹੀਂ ਰੱਖ ਸਕਦੇ। ਬਿਲਕੁਲ।
ਘੋੜਿਆਂ ਦੇ ਦਦਰਤੇ ਘੋੜੇ ਕਹਿੰਦੇ ਆ।
ਬਾਕੀ ਦਿਲ ਹੋਣਾ ਚਾਹੀਦਾ ਬੰਦੇ ਦਾ, ਸਭ ਕੁਝ ਉਦਮ ਅੱਗੇ ਕੀ ਨੀ ਗਾ, ਸਭ ਕੁਝ ਆ। ਹਾਂ, ਜੇ ਢੇਰੀ ਢਾਹ ਕੇ ਬਹਿ ਜਾਈਏ ਤੇ ਫਿਰ ਤੇ ਸਮਝ ਲਓ ਵੀ ਕੁਝ ਵੀ ਨਹੀਂਗਾ ਫਿਰ ਤੇ।
ਬਿਲਕੁਲ ਜੀ। ਫੇਰ ਤੇ ਕੁਝ ਵੀ ਨਹੀਂ।
ਹੈਂ ਤੇ ਤੇ ਸੋਚਾਂ ਨਾਲ ਨਹੀਂ ਕੰਮ ਹੁੰਦਾ, ਦਿਲ ਨਾਲ ਹੁੰਦਾ ਵਾ ਕੋਈ ਵੀ ਕੰਮ ਕਰਨਾ ਵਾ।
ਜੇ ਘਰੇ ਸੋਚੀ ਜਾਣਾ ਫਿਰ ਤੇ ਕੁਝ ਵੀ ਨਹੀਂ।
ਹੁਣ ਬਾਹਰ ਜਾਈਦਾ ਦਿਲ ਕੱਢੀਦਾ, ਤੇ ਜੇ ਫਸਲ ਕਰੀਦੀ ਆ ਤੇ ਇਹ ਵੀ ਦਿਲ ਨਾਲ ਹੀ ਕੋਈ ਬੀਜਦਾ, ਕੋਈ ਗੰਨਾ ਬੀਜ ਲਿਆ ਕਹੀਦਾ ਪਤਾ ਨਹੀਂ ਹੋਣਾ ਕਿ ਨਹੀਂ ਹੋਣਾ, ਦਿਲ ਨਾਲ ਫਿਰ ਬੀਜੇ ਜਾਂ ਕੋਈ ਵੀ ਕੰਮ ਲਾ ਲਓ, ਕੋਈ ਤੁਸੀਂ ਕਿੱਤਾ ਲਾ ਲਓ, ਦਿਲ ਨਾਲ ਹੀ ਹੁੰਦਾ ਫਿਰ ਉਹ।
ਹਾਂਜੀ। ਹਾਂ। ਹਾਂਜੀ, ਇਹ ਤੇ ਹੈ।
ਹਾਂ।
ਲਓ ਜੀ, ਜਿੱਦਾਂ ਅੰਕਲ ਹੁਣਾਂ ਨਾਲ ਤੁਹਾਡੀ ਗੱਲਬਾਤ ਕਰਵਾਈ ਆ, ਜਿਹੜੇ ਵੀ ਸੱਜਣ ਸਾਡੀ ਵੀਡੀਓ ਵੇਖ ਰਹੇ ਨੇ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਆ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਸਾਡੀ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਤੇ ਆਪਾਂ ਹੋਰ ਵੀ ਨਵੇਂ ਸੱਜਣਾਂ ਨੂੰ ਤੁਹਾਨੂੰ ਮਿਲਵਾਵਾਂਗੇ ਤੇ ਸੱਜਣਾਂ ਨਾਲ ਗੱਲਬਾਤ ਕਰਕੇ ਤੁਹਾਨੂੰ ਕਿਵੇਂ ਲੱਗਿਆ ਕਮੈਂਟ ਜ਼ਰੂਰ ਕਰਿਓ, ਕਿਉਂਕਿ ਕਮੈਂਟਾਂ ਤੋਂ ਪਤਾ ਲੱਗਦਾ ਕਿ ਵੀਡੀਓ ਤੁਸੀਂ ਰਿਸਪੌਂਸ ਨਾਲ ਵੇਖੀ ਆ ਕਿ ਨਹੀਂ ਵੇਖੀ। ਬਾਕੀ ਕਮੈਂਟ ਜ਼ਰੂਰ ਕਰਿਆ ਕਰੋ ਤੇ ਆਪਣੀ ਗੱਲਬਾਤ ਦੱਸਿਆ ਕਰੋ। ਬਾਕੀ ਅੰਕਲ ਹੋਣਾ ਨਾਲ ਗੱਲਬਾਤ ਕਰਕੇ ਤੁਹਾਨੂੰ ਕਿਵੇਂ ਲੱਗਿਆ ਦੱਸਿਓ ਜ਼ਰੂਰ।